ਰੱਖੜੀ ਦਾ ਤਿਉਹਾਰ ਭੈਣ ਅਤੇ ਭਰਾ ਦੇ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਹੈ। ਇਹ ਪਿਆਰ ਭੈਣਾਂ ਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਕੈਦ ਭਰਾਵਾਂ ਕੋਲ ਖਿੱਚ ਲਿਆਇਆ ਹੈ। ਚੰਡੀਗੜ੍ਹ ਦੀ ਬੁੜੈਲ ਜੇਲ੍ਹ ਵਿੱਚ ਸਾਰਾ ਦਿਨ ਬੰਦ ਕੈਦੀਆਂ ਦੀਆਂ ਗੁੱਟਾਂ ਤੇ ਭੈਣਾਂ ਰੱਖੜੀ ਬੰਨ੍ਹਣ ਆਉਂਦੀਆਂ ਰਹੀਆਂ। ਸਲਾਖਾਂ ਪਿੱਛੇ ਖੜੇ ਭਰਾ ਨੂੰ ਠੀਕ ਤਰ੍ਹਾਂ ਦੇਖ ਵੀ ਨਹੀਂ ਪਾ ਰਹੀਆਂ ਸਨ, ਪਰ ਇੱਕ ਝਲਕ ਵੇਖ ਕੇ ਅੱਖਾਂ 'ਚੋਂ ਅਥਰੂ ਡੁੱਲ ਪੈਂਦੇ। ਗੁੱਟ ਤੇ ਪਿਆਰ ਦਾ ਧਾਗਾ ਬੰਨ ਭਰਾ ਦਾ ਮੂੰਹ ਮਿੱਠਾ ਕਰਾ ਕੇ ਜਲਦ ਘਰ ਵਾਪਸ ਪਰਤਣ ਦੀ ਰੱਬ ਤੋਂ ਅਰਦਾਸ ਕੀਤੀ।
ਅੱਜ ਪੂਰੇ ਭਾਰਤ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਕਿੱਦਾਂ ਚੰਡੀਗੜ੍ਹ ਦਾ ਬੁੜੈਲ ਜੇਲ੍ਹ ਪਿੱਛੇ ਰਵੇ। ਬੁੜੈਲ ਜੇਲ੍ਹ ਵਿੱਚ ਵੀ ਅੱਜ ਕਾਫੀ ਲੋਕ ਇੱਥੇ ਪਹੁੰਚ ਰਹੇ ਨੇ ਤਾਂ ਕਿ ਆਪਣੇ ਭਰਾਵਾਂ ਨੂੰ ਭੈਣਾਂ ਰੱਖੜੀਆਂ ਬੰਨ੍ਹ ਸਕਣ। ਹਰ ਸਾਲ ਘੱਟ ਤੋਂ ਘੱਟ 500 ਲੋਕ ਇੱਥੇ ਆਉਂਦੇ ਨੇ ਜਿਹੜੇ ਕਿ ਰੱਖੜੀ ਦੇ ਤਿਉਹਾਰ ਨੂੰ ਮਨਾਉਂਦੇ ਨੇ। ਜੇਲ੍ਹ ਦੇ ਅੰਦਰੋਂ ਭਰਾ ਹੱਥ ਬਾਹਰ ਕੱਢ ਕੇ ਰੱਖੜੀ ਬੰਧਵਾਉਂਦੇ ਨੇ ਤੇ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਫਿਲਹਾਲ ਬੁੜੈਲ ਜੇਲ੍ਹ ਵਿੱਚ ਸਵੇਰੇ 9:30 ਵਜੇ ਤੋਂ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਸ ਤਿਉਹਾਰ ਬਾਰੇ ਕਾਫੀ ਵਾਰ ਇਹੋ ਜਿਹਾ ਮਾਹੌਲ ਇੱਥੇ ਬਣ ਜਾਂਦਾ ਹੈ ਕਿ ਖੁਸ਼ੀ ਤਾਂ ਹੁੰਦੀ ਹੀ ਹੈ, ਲੇਕਿਨ ਦੂਜੇ ਪਾਸੇ ਅੱਖਾਂ ਵਿੱਚ ਹੰਝੂ ਵੀ ਹੁੰਦੇ ਹੈ, ਕਿਉਂਕਿ ਜਿੱਥੇ ਤਿਉਹਾਰ ਮਨਾਉਣ ਦੀ ਖੁਸ਼ੀ ਹੁੰਦੀ ਹੈ ਉੱਧਰ ਹੀ ਭਰਾ ਜਿਹੜੇ ਜੇਲ੍ਹ ਵਿੱਚ ਬੰਦ ਨੇ। ਰੱਖੜੀ ਦੇ ਤਿਉਹਾਰ ਨੂੰ ਮਨਾਉਣ ਦੀ ਰੀਤ ਕਾਫੀ ਪੁਰਾਣੀ ਚਲਦੀ ਆ ਰਹੀ ਹੈ ਤੇ ਬੁੜੈਲ ਜੇਲ੍ਹ ਵਿੱਚ ਵੀ ਰੱਖੜੀ ਮਨਾਈ ਜਾਂਦੀ ਹੈ।
ਭੈਣਾਂ ਹਰ ਰੱਖੜੀ ਤੇ ਭਰਾਵਾਂ ਦੇ ਘਰ ਛੇਤੀ ਪਰਤਣ ਦੀ ਉਮੀਦ ਲੈ ਕੇ ਆਉਂਦੀਆਂ। ਕਈਆਂ ਨੂੰ ਉਮੀਦ ਹੁੰਦੀ ਕਿ ਅਗਲੀ ਰੱਖੜੀ ਪਰਿਵਾਰਕ ਮੈਂਬਰਾਂ ਦੇ ਵਿਚਾਲੇ ਮਨਾਈ ਜਾਵੇਗੀ।
एक्चुअली मैं तो दुआ करती हूँ कि जल्दी से जल्दी मेरा भाई बाहर आ जाए, बस इसकी ये लास्ट ही हो, अगले साल हमारे साथ ही राखी बंधे।
मेरा भाई जल्दी से जल्दी बाहर आ जाए, अगले साल हम इकट्ठे राखी मनाएं पूरे परिवार के साथ।
ਚੰਡੀਗੜ੍ਹ ਸ਼ਹਿਰ ਵਿੱਚ ਵੀ ਰੱਖੜੀ ਅਤੇ 15 ਅਗਸਤ ਮੌਕੇ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਲਈ ਪੁਲਿਸ ਦੀ ਮੁਸਤੈਦ ਨਜ਼ਰਾਂ ਸਾਰਿਆਂ ਤੇ ਲੱਗੀਆਂ ਹੋਈਆਂ ਨੇ।
Raksha Bandhan ਦੇ ਤਿਉਹਾਰ ਤੇ ਚੰਡੀਗੜ੍ਹ ਦੀ ਵੱਖ-ਵੱਖ ਬਾਜ਼ਾਰਾਂ ਵਿੱਚ ਭੀੜ ਭੜਾਕਾ ਰਹਿੰਦਾ ਹੈ। ਜਿੱਦਾਂ ਸੈਕਟਰ 22 ਦਾ ਇਹ ਮਾਰਕੀਟ ਜਿੱਥੇ ਕਾਫੀ ਜ਼ਿਆਦਾ ਭੀੜ ਹੈ, ਜਿਸ ਦੇ ਚਲਦੇ ਚੰਡੀਗੜ੍ਹ ਪੁਲਿਸ ਕਾਫੀ ਮੁਸਤੈਦ ਹੋ ਚੁੱਕੀ ਹੈ। Bomb squads, anti sabotage teams, dog squads ਸਾਰੇ ਹੀ ਇੱਥੇ ਪਹੁੰਚ ਕੇ ਛਾਨਬੀਨ ਕਰ ਰਹੇ ਨੇ, ਛਾਪੇਮਾਰੀ ਕਰ ਰਹੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ। ਇਸ ਦਿਨ ਤੇ ਲੋਕੀ ਕਾਫੀ ਬਾਜ਼ਾਰ ਜਾਂਦੇ ਨੇ, ਖਰੀਦਦਾਰੀ ਕਰਦੇ ਤੇ ਸੁਰੱਖਿਆ ਦੇ ਇੰਤਜ਼ਾਮ ਕੜੇ ਕਰ ਦਿੱਤੇ ਜਾਂਦੇ। ਇਸ ਤੋਂ ਇਲਾਵਾ ਸੁਤੰਤਰਤਾ ਦਿਹਾੜਾ ਵੀ ਨਜ਼ਦੀਕ ਹੈ, ਸਿਰਫ 5 ਦਿਨ ਹੀ ਬਾਕੀ ਹੈ, ਜਿਸ ਦੇ ਚਲਦੇ ਕਾਫੀ ਜ਼ਿਆਦਾ ਮੁਸਤੈਦੀ ਦਿਖਾਈ ਜਾਂਦੀ ਹੈ ਚੰਡੀਗੜ੍ਹ ਪੁਲਿਸ ਵੱਲੋਂ। ਇਸ ਦੇ ਚਲਦੇ ਵੱਖ-ਵੱਖ ਟੀਮਸ ਜਿਹੜੀਆਂ ਮਾਰਕੀਟਸ ਵਿੱਚ ਹੀ ਨਹੀਂ ਜਦਕਿ ਬੱਸ ਸਟੈਂਡਸ ਤੇ ਬਾਕੀ ਭੀੜ ਭੜਾਕੇ ਵਾਲੇ ਇਲਾਕਿਆਂ ਵਿੱਚ ਵੀ ਛਾਪੇਮਾਰੀ ਤੇ ਛਾਨਬੀਨ ਕਰ ਰਹੀ ਹੈ।
ਪੁਲਿਸ ਨੇ ਹਰ ਆਉਣ ਜਾਣ ਵਾਲੇ ਤੇ ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਸੁਰੱਖਿਆ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਕੋਤਾਹੀ ਨਹੀਂ ਵਰਤੀ ਜਾ ਰਹੀ।
जहाँ भी मार्केटों में रश वगैरह है, भीड़ भड़क्का है ज़्यादा, जैसे बस स्टैंड है, राखी का त्यौहार है कल, इस करके हम जो है पूरी सर्च कर रहे हैं मार्केट में। ਸਾਡੀਆਂ इस टाइम तीन टीमां हैं जो पूरे चंडीगढ़ में काम कर रही है।
ਭੈਣ ਭਰਾਵਾਂ ਦਾ ਪਿਆਰ ਹਮੇਸ਼ਾ ਇਸੇ ਤਰ੍ਹਾਂ ਬਣਿਆ ਰਹੇ, ਆਜ਼ਾਦੀ ਦਿਹਾੜੇ ਨੂੰ ਲੋਕ ਖੁਸ਼ੀ-ਖੁਸ਼ੀ ਮਨਾ ਸਕਣ, ਇਸ ਲਈ ਸਹਿਯੋਗ ਅਤੇ ਮੁਸਤੈਦੀ ਬੇਹੱਦ ਜ਼ਰੂਰੀ ਹੈ।